ਓ ਲੋਕੀ ਰੱਬ ਨੂੰ ਕਾਫਰ ਕਹਿੰਦੇ, ਰੱਬ ਇੱਕ ਗੋਰਖ ਧੰਦਾ। ਖੋਲ੍ਹਣ ਲੱਗਾ ਪੇਚ ਖੁਦਾ ਦੇ, ਖੁਦ ਕਾਫਰ ਹੋ ਜੇ ਬੰਦਾ। ਦੋਸਤੋ, ਲੋਕੀ ਅੱਜ ਕੱਲ੍ਹ ਧਰਮੀ ਬੜੇ ਹੋ ਗਏ। facebook ਦੀ ਗੱਲ ਕਰਨ ਲੱਗਿਆ। ਓ ਲੋਕੀ ਨੈੱਟ ਤੇ ਵਾਹਿਗੁਰੂ ਵਾਹਿਗੁਰੂ ਲਿਖਦੇ ਵੇਖੇ ਮੈਂ, facebook ਤੇ ਲਾਈਕਾਂ ਲਈ ਰੱਬ ਵਿਕਦੇ ਵੇਖੇ ਮੈਂ। ਲੋਕੀ ਨੈੱਟ ਤੇ ਵਾਹਿਗੁਰੂ ਵਾਹਿਗੁਰੂ ਲਿਖਦੇ ਵੇਖੇ ਮੈਂ, facebook ਤੇ ਲਾਈਕਾਂ ਲਈ ਰੱਬ ਵਿਕਦੇ ਵੇਖੇ ਮੈਂ। ਕੋਈ ਸੋਚਦਾ ਬਾਬਾ ਨਾਨਕ timeline ਤੇ ਫਿੱਟ ਐ, ਨਾਲ ਜੋੜ ਦਿਓ ਦਸਮ ਪਿਤਾ ਨੂੰ, ਫਿਰ ਪੇਜ ਸੁਪਰ ਹਿੱਟ ਐ। ਸ਼ੇਅਰ ਕਰ ਦਿਓ ਮਿੰਟਾਂ ਵਿੱਚ ਜੇ ਕਿਰਪਾ ਚਾਹੁੰਦੇ ਹੋ, ਲਾਈਕ ਕਰੋ ਸਾਡਾ ਪੇਜ ਜੇ ਤੁਸੀਂ ਸਿੱਖ ਅਖਵਾਉਂਦੇ ਹੋ। ਲਾਈਕ, ਕਮੈਂਟ ਤੇ ਸ਼ੇਅਰ ਫੋਟੋਆਂ, ਗੱਲ ਪੁੰਨ ਕਮਾਣੇ ਦੀ। ਟੇਕੋ ਆਨਲਾਈਨ ਹੀ ਮੱਥਾ, ਲੋੜ ਨਾ ਗੁਰੂ ਘਰ ਜਾਣੇ ਦੀ। ਟੇਕੋ ਆਨਲਾਈਨ ਹੀ ਮੱਥਾ, ਲੋੜ ਨਾ ਗੁਰੂ ਘਰ ਜਾਣੇ ਦੀ। ਹੋ ਪੁੱਠੀ ਸਿੱਧੀ ਲੋਕ ਸਨੇਤੀਆ ਸਿੱਖਦੇ ਵੇਖੇ ਮੈਂ, facebook ਤੇ ਲਾਈਕਾਂ ਲਈ ਰੱਬ ਵਿਕਦੇ ਵੇਖੇ ਮੈਂ। facebook ਤੇ ਲਾਈਕਾਂ ਲਈ ਰੱਬ ਵਿਕਦੇ ਵੇਖੇ ਮੈਂ। Thank you.